ਦਾ ਖਾਲਸਾ ਵਾਈਕੁਰਜੀ ਕੀ ਫਤਿਹ ਜੋਨ ਪ੍ਰਧਾਨ ਬਾਬਾ ਮਸਤੂ ਨੋਬ ਸਿੰਘ ਸੁਲਤਾਨੀ ਅੱਜ ਇੱਥੇ ਹੈਲਥ ਸਿਸਟਮ ਦੇ ਚੇਅਰਮੈਨ ਰਮਨਬਾਹ ਜਿਹੜੇ ਆ ਚੋਰ ਸੁਦਨਾ ਦੇ ਵਿੱਚ ਜਿਹੜੀ ਸਿਹਤ ਰੰਤੀ ਜਿਹੜੀ ਚੱਲਦੀ ਆ ਇਹਨਾਂ ਨੇ ਜਿਹੜਾ ਕਿ ਸਾਰਾ ਜਿਹੜਾ ਆ ਡੰਬਰ ਜਿਹੜੇ ਆ ਰਚੇ ਜਾ ਰਹੇ ਆ ਉਹਦੇ ਵਿੱਚੋਂ ਅੱਜ ਜੋ ਸਾਡੇ ਕੇਐਮਐਮ ਮੋਰਚੇ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਗਿਆ ਸੀ ਕਿ ਆਪਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜੇ ਸਵਾਲ ਕਰਾਂ ਤੇ ਅੱਜ ਤੁਸੀਂ ਸਾਰੇ ਨੇ ਦੇਖਿਆ ਕਿ ਸਾਡੇ ਸਵਾਲਾਂ ਦੇ ਜਵਾਬ ਨਹੀਂ ਅੱਜ ਨਾ ਮਿਲੋ ਕਿਉਂਕਿ ਕੁਝ ਜਿਹੜੇ ਜਿਹੜਾ ਦੇ ਹੈਗੇ ਨੇ ਐਮਐਲਏ ਜਾਂ ਹਲਕਾ ਇੰਚਾਰਜ ਨੇ ਉਹ ਜਵਾਬ ਦੇ ਜਾਂਦੇ ਨੇ ਪਰ ਇਹਨੇ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਪਰ ਇਹ ਮੰਨਿਆ ਕਿ ਮੋਰਚਾ ਜਿਹੜਾ ਸੀ ਉਹ ਸਹੀ ਦੁਖਾਨੀ ਬਾਅਦ ਤੇ ਜਿਹੜਾ ਲੜ ਰਏ ਸੀ ਪਰ ਇਹ ਗੱਲ ਵੀ ਕਈ ਤੇ ਜਿਹੜਾ ਚੁੱਕਿਆ ਭਗਵਾਨ ਸਮਾਨ ਨੇ ਕਿ ਉਹ ਸਾਡੀ ਪਿੱਠ ਦੇ ਵਿੱਚ ਜਿਹੜਾ ਲੋਕਾਂ ਦੀ ਪਿੱਠ ਦੇ ਵਿੱਚ ਜਿਹੜਾ ਜ਼ਖ਼ਮ ਆ ਰਿਹਾ ਸੋ ਉਹਦੇ ਤੇ ਕਿਸੇ ਨਹੀਂ ਚੱਲਦਾ ਜਿਹੜਾ ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ ਸੋ ਅੱਜ ਵੀ ਕਿਉਂਕਿ ਆਪਾਂ ਕਿੱਥੇ ਵੀ ਜਾਣਗੇ ਉੱਥੇ ਹੀ ਇਹਨਾਂ ਦਾ ਵਿਰੋਧ ਕਰਾਂਗੇ ਤੇ ਉੱਥੇ ਹੀ ਇਹਨਾਂ ਕੋਲ ਜਿਹੜੇ ਆ ਸਵਾਲ ਜਿਹੜੇ ਉਹ ਕਰਨੇ ਨੇ ਸੋ ਇਹ ਮੋਰਚਾ ਜਿਹੜਾ ਜੜ ਦੀ ਕਲਾ ਦੇ ਵਿੱਚ ਰਹਿਣਾ ਤੇ ਜਿੰਨਾ ਚਿਰ ਐਮਐਸਟੀ ਗਰੰਟਡ ਕਾਨੂੰਨ ਠੀਕ ਹੈ ਇਹਨਾਂ ਨੇ ਉੱਥੋਂ ਸਾਨੂੰ ਪਿੱਠ ਕੇ ਛੁਰਾ ਮਾਰ ਕੇ ਤੇ ਉਠਾ ਦਿੱਤਾ ਪਰ ਮੋਰਚਾ ਜਿਹੜਾ ਉਹ ਲਗਾਤਾਰ ਇਹਦਾ ਇਹਦੇ ਉੱਤੇ ਜਿਹੜੀ ਗੱਲ ਚੱਲਦੀ ਰਣੀ ਆ ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਵਿੱਚ ਲਾਤ ਅੜਾਈ ਆ ਹੁਣ ਇਹਦੀ ਲੱਤ ਨੂੰ ਸਿੱਧਾ ਕਰਨੇ ਪੈਣਾ ਹੈ ਬਈ ਇਹਨੂੰ ਸਿੱਧਾ ਕਰਕੇ ਫਿਰ ਆਪਾਂ ਦਾ ਐਮਐਸਪੀ ਵਾਲੇ ਬੰਦੇ ਜਿਹੜਾ ਕੇਂਦਰ ਦੇ ਨਾਲ ਹੋਵਾਂਗੇ ਸੋ ਜਿੰਨਾ ਚਿਰ ਐਮਐਸਪੀ ਨਹੀਂ ਨਹੀਂ ਮਿਲਦੀ ਉਹਨਾਂ ਜਿਹੜਾ ਵੀ ਜਿਹੜਾ ਲੜਦੇ ਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੁਵਰਾਂ ਦੇ ਪੈਸ਼ਨਰ ਪਾ ਜਿੰਦਾਬਾਦ ਜਿੰਦਾਬਾਦ ਜੁਵਰਾਂ ਦੀ ਸਰਕਾਰ ਮੁਰਦਾਬਾਦ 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 ਚਾਲੀ ਚੋਰ ਮੁਰਦਾਬਾਦ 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 ਅੰਮਲੀਆਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਜਿੰਦਾਬਾਦ ਵਾਹਿਗੁਰੂ ਜੀ ਪਾ ਜਿੱਥੇ ਬੰਦੀਆਂ ਉੱਥੇ ਬੈਠੇ ਸੀਗੇ ਪਾ ਆਪਣੀ ਗੱਲ ਕਰ ਰਹੇ ਸੀਗੇ ਨਹੀਂ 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 ਉਹ ਰਾਹ ਜਿਹੜੇ ਬੰਦ ਕੀਤੇ ਉਹਨੇ ਕੀਤੇ ਆ ਉਹਦਾ ਉਹਦਾ ਜਵਾਬ ਦੇ ਜਿਹੜੀਆਂ ਕੰਦਾ ਗੱਡੀਆਂ ਹੋ ਕਿਨੇ ਗੱਡੀਆਂ ਬੰਦ ਕੀਤੇ ਸੀ ਕਿ ਦਾ ਹਰਿਆਣਾ ਸਰਕਾਰ ਦੇ ਕੀਤੇ ਇਹ ਜਿਹੜੀਆਂ ਖੰਨਾ ਨੇ ਉਹ ਤੇ ਤੁਹਾਨੂੰ ਪਤਾ ਹੀ ਹਰਿਆਣਾ ਸਰਕਾਰ ਦੇ ਸੈਂਟਰ ਗਵਰਨਮੈਂਟ ਦੀਆਂ ਸੀਗੀਆਂ ਜਦੋਂ ਸਰਕਾਰ ਹਰਿਆਣਾ ਨੇ ਉਹ ਉਹਦੇ ਰਾਹ ਬੰਦ ਕੀਤੇ ਸੀ ਤੇ ਗੱਲਬਾਤ ਜਿਹੜੀ ਆ ਉਹ ਕੇਂਦਰ ਦੇ ਨਾਲ ਜਿਹੜੀ ਉਹ ਚੱਲ ਰਹੀ ਸੀ ਤੇ ਜਿਹੜਾ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਤੁਹਾਡੀ ਸਰਕਾਰ ਨੂੰ ਜਿਹੜਾ ਜਿਹੜਾ ਉਥੋਂ ਜਿਹੜੇ ਸਾਡੇ ਆਗੂ ਨੇ ਜਿਹੜੇ ਗੱਲਬਾਤ ਦੇ ਬਹਾਨੇ ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਛੱਡ ਕੇ ਤੇ ਉਹਨਾਂ ਨੂੰ ਰੈਸਟ ਕਰਨਾ ਕੀ ਉਹ ਠੀਕ ਹੀ ਇਹੋ ਨਹੀਂ ਗੱਲ ਇੱਕ ਗੱਲ ਕਰੋ ਆਪ ਵੀ ਪਤਾ ਹੈ ਕਿ ਜਿੱਥੋਂ ਤੱਕ ਨਹੀਂ ਅਸੀਂ ਅਸੀਂ ਨਹੀਂ ਦੇਖੋ ਆਪਾਂ ਸਵਾਲ ਸਵਾਲ ਕੀਤਾ ਤੁਹਾਨੂੰ ਆਪਾਂ ਸਵਾਲ ਸਵਾਲਾਂ ਦੇ ਜਵਾਬ ਲੈਣੇ ਹਨ ਜਵਾਬ ਵੀ ਦੇਣੇ ਮਤਲਬ ਕਹਿੰਦਾ ਵੀ ਇਹ ਕੀ ਇਤਿਹਾਸ ਦੇ ਵਿੱਚ ਇਦਾਂ ਦਾ ਹੋਇਆ ਭਾਜੀ ਕਦੇ ਤਾਂ ਆ ਵੀ ਜਿਹੜਾ ਗੱਲਬਾਤ ਵਾਸਤੇ ਸੱਦ ਕੇ ਤੇ ਉਹਦਾ ਉਹਨੂੰ ਬੰਦਿਆਂ ਨੂੰ ਉੱਥੇ ਅਰੈਸਟ ਕਰ ਲਿਆ ਗਏ ਇਹ ਹਥਿਆਰਬੰਦ ਲੈਰਾਂ ਵੀ ਚੱਲੀਆਂ ਉਹਨਾਂ ਨਾਲ ਵੀ ਗੱਲਾਂਬੱਤਾਂ ਹੁੰਦੀਆਂ ਰਹੀਆਂ ਪਰ ਇਦਾਂ ਦਾ ਪਹਿਲੀ ਵਾਰੀ ਇਦਾਂ ਹੋਇਆ ਕੀ ਕੀ ਇਹ ਠੀਕ ਕੀਤਾ ਦੇਖੋ ਇਹ ਤੁਹਾਡਾ ਪਾਟ ਇੰਟਰਵਿਊ ਹੈ ਮੇਨ ਗੱਲ ਕਰ ਰਿਹਾ ਵੀ ਚਲੋ ਮੇਰੀ ਬੇਂਤੀ ਸਾਡਾ ਸਾਡਾ ਸਿੱਧਾ ਸਾਡਾ ਸਿੱਧਾ ਤੁਸੀਂ ਨਹੀਂ ਬੋਲਣਾ ਮੇਰੀ ਬੋਲਣਾ ਸਾਡੀ ਗੱਲ ਹੋਦ ਨੇ ਆਪਣੇ ਘਰ ਵਾਲੀ ਗੱਲ ਹੈ ਜੀ ਬਹੁਤ سارے ਆਪਣੇ ਸਾਰੇ ਪਰਿਵਾਰ ਨਾਲ ਮਜੀ ਇੱਕ ਉਹ ਨਹੀਂ ਤੁਸੀਂ ਨਹੀਂ ਬੋਲਣਾ ਆਪਾਂ ਜਵਾਬ ਦੇਣੀ ਜਦੋਂ ਤੁਹਾਡੇ ਨਾਲ ਕਰਾਂਗੇ ਉਹ ਤੇ ਤੁਸੀਂ ਤੁਹਾਡਾ ਜਵਾਬ ਮੇਰੀ ਬੇਂਤੀ ਹੈ ਵੀ ਮੈਂ ਆਪ ਤੁਹਾਡੇ ਵਿੱਚੋਂ ਆ ਕਿਸਾਨੀ ਜੋ ਹਾਲਾ ਕਿ ਮਾਪ ਹੱਥ ਨਾਲ ਨਹੀਂ ਹੱਲ ਚਲਾਇਆ ਪਰ ਮੈਨੂੰ ਇਹ ਕਿ ਕਿਸਾਨ ਦੀ ਜ਼ਿੰਦਗੀ ਪਤਾ ਵੀ ਕੀ ਆ ਕਿਵੇਂ ਔਖਾਂ ਆਉਂਦੀਆਂ ਨੇ ਸਵਾਲ ਇਹ ਆ ਵੀ ਉਹ ਭਗਵੰਤ ਮਾਨ ਜੀ ਹਮੇਸ਼ਾ ਹੀ ਤੇ ਕੋੜਾ ਦੀ ਸੋਚ ਕਿਸਾਨੀ ਨਾਲ ਨਹੀਂ ਆ ਅਸੀਂ ਅਸੀਂ ਸਾਡਾ ਸਿੱਧਾ ਸਵਾਲ ਸਾਡਾ ਸਿੱਧਾ ਸਵਾਲ ਇੱਥੇ ਫਰਕ ਪੈ ਗਿਆ ਸਾਡਾ ਸਿੱਧਾ ਸਵਾਲ ਦਾ ਸਿੱਧਾ ਜਵਾਬ ਦਿਓ ਜੋ ਨੇ ਉਹ ਕੀਤਾ ਸੀ ਉਹ ਠੀਕ ਕੀਤਾ ਦੇਖੋ ਮੈਂ ਇਸ ਗੱਲ ਤੇ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ ਜਾਂਦਾ ਪੈਣਾ ਪਊਗਾ ਨਾ ਦੇਖੋ ਪੈਣਾ ਪਊਗਾ ਤੁਸੀਂ ਉਹਦੀ ਨਾਮਜ਼ਦਗੀ ਕਰ ਦਿਓ ਜੀ ਸਰ ਜੀ ਤੁਸੀਂ ਨਾਮਜ਼ਦਗੀ ਕਰ ਦਿਓ ਕਿਸਾਨੀ ਨਾਲ ਸਬੰਧਤ ਜਿਹੜੀ ਸਰਕਾਰ ਬਣਾਈ ਆ ਉਹਦੀ ਨਾਮਜ਼ਦਗੀ ਕਰ ਦਿਓ ਉੱਥੇ ਤੁਸੀਂ ਲੋਕਾਂ ਦੀ ਵੀ ਨਾਮਜ਼ਦਗੀ ਕਰ ਦਿਓ ਜੇ ਲੋਕਾਂ ਤੋਂ ਚੁਣੇ ਵੀ ਲੋਕਾਂ ਦੀ ਗੱਲ ਕਰੋ ਤੁਸੀਂ ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ ਕਿ ਫਿਰ ਤੁਹਾਨੂੰ ਕਦੇ ਵਾਸਤੇ ਜੋੜੋ ਲੋਕਾਂ ਦੇ ਜਜ਼ਬਾਤ ਲੋਕਾਂ ਦੇ ਵਿਚਾਰ ਕਿਸਾਨੀ ਵਾਸਤੇ ਹਰ ਥਾਂ ਪਕਰ ਕੇ ਧਿਆਨ ਦੇਖੋ ਸਭ ਤੋਂ ਪਹਿਲਾਂ ਮੈਂ ਕਹਿੰਦਾ ਰਿਆਂ ਵੀ ਜਿਹੜੀ ਸਾਹੀ ਜਿਹੜੋ ਵੇਚਣ ਜਾਂਦੇ ਆ ਸਾਡੀ ਕੀਮਤ ਜਿਹੜੀ ਟੈਂਸ ਦੀ ਆ ਉਹ ਖਰੀਦਦਾਰ ਲਾਉਂਦਾ ਕਦੇ ਵੇਚ ਬਣਾਉਣ ਵਾਲਾ ਲਾਉਂਦਾ ਹੀ ਨਹੀਂ ਮੈਂ ਤਾਂ ਤੁਹਾਨੂੰ ਤੁਹਾਨੂੰ ਪਤਾ ਵੀ ਐਤ ਕਾਂ ਝੋਨੇ ਦਾ ਜਿਹੜਾ ਕਿਲੇ ਦਾ 10 ਤੋ 12000 ਰੁਪਇਆ ਜਿਹੜਾ ਲੁੱਟਿਆ ਗਿਆ ਤੁਸੀਂ ਇਹਦੇ ਤੇ ਬੋਲੇ ਉਹ ਬੋਲੇ ਭਾਜੀ ਬਿਲਕੁਲ ਨਹੀਂ ਬੋਲੇ ਬਿਲਕੁਲ ਨਹੀਂ ਬੋਲੇ ਅੱਜ ਵੀ ਮੰਡੀਆਂ ਦੇ ਵਿੱਚ ਜਿਹੜੇ ਸਾਡੇ ਸਾਡੇ ਕਿਸਾਨ ਆ ਕੋਈ ਜੇ ਫਾਰਮ ਨਹੀਂ ਦਿੰਦਾ ਤੇ ਤੁਸੀਂ ਉਹਦੀ ਕੋਈ ਕੋਈ ਉਹਦਾ ਨੋਟਿਸ ਵੀ ਨਹੀਂ ਲਿਆ ਉਹਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਸੈਂਟਰ ਗਵਰਨਮੈਂਟ ਦਾ ਕਸੂਰ ਰਿਹਾ ਉਹਨਾਂ ਨੇ ਜਾਣ ਕੇ ਸਪੇਸ ਨਹੀਂ ਦਿੱਤੀ ਤਾਂ ਕਿ ਮੁਸ਼ਕਲ ਹੋਈ ਸੈਂਟਰ ਗਵਰਨਮੈਂਟ ਦਾ ਹੁਣ ਵੀ ਕੋਸ਼ਿਸ਼ ਇਹ ਆ ਨੂੰ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਨੂੰ ਘੇਰਿਆ ਜਾਵੇ ਅੱਜ ਜਿੰਨੇ ਝੋਨੇ ਦੇ ਵਿੱਚ ਕਰਦੇ ਪਾਣੀ ਨਹੀਂ ਭਾਈਵਾਲ ਸੈਂਟਰ ਦੇ ਭਾਈਵਾਲ ਬੜੀ ਪੰਜਾਬ ਸਰਕਾਰ ਇੱਕ ਸਾਡਾ ਸਾਡਾ ਮੋਰਚਾ ਸੈਂਟਰ ਨੇ ਨਹੀਂ ਚੁੱਕਿਆ ਇਹ ਸਾਫ ਗੱਲ ਹੈ ਉੱਥੋਂ ਜਿਹੜੇ ਮੋਰਚਾ ਪੰਜਾਬ ਸਰਕਾਰ ਨੇ ਚੁੱਕਿਆ ਠੀਕ ਹੈ ਠੀਕ ਹੈ ਮੋਰਚੇ ਤੇ ਕਾਰਵਾਈ ਕੀਤੀ ਹੋਣਾ ਉਹਦਾ ਜਵਾਬ ਨਹੀਂ ਸਾਡੀ ਗੱਲ ਦਾ ਆਇਆ ਤੁਹਾਡੇ ਕੋਲ ਨਹੀਂ ਜਿਹੜੀ ਗੱਲ ਦਾ ਅਸੀਂ ਜਵਾਬ ਪੁੱਛਣਾ ਚਾਹੁੰਦੇ ਉਹ ਨਹੀਂ ਆਇਆ ਟਰਾਲ ਉੱਥੋਂ ਸਾਡੇ ਮੋਰਚੇ ਤੋਂ ਟਰਾਲੀਆਂ ਪੱਖੇ ਸਾਡੇ ਭਾਂਡੇ ਉਹ ਬਿਲਕੁਲ ਹੈ ਤੁਹਾਡੇ ਨਾਲ ਉਹ ਉਹਨੂੰ ਰੋਕੇ ਜਾ ਸਕਦਾ ਹੈ ਉਹਨੂੰ ਰੋਕੇ ਜਾ ਸਕਦਾ ਹੈ ਤੇ ਉਹ ਗਲਤੀ ਕੀਤੀ ਹੈ ਉਹ ਗਲਤੀ ਕੀਤੀ ਮੇਰੀ ਬੇਨਤੀ ਹੈ ਕੋਈ ਉਹਨੂੰ ਰੋਕੇ ਜਾ ਸਕਦਾ ਸੀ ਤੁਸੀਂ ਉਹ ਸਮਝਦੇ ਹੋ ਵੀ ਉਹ ਗਲਤ ਹੋਇਆ ਤੇ ਉਹ ਕਿਹਨੇ ਕੀਤਾ ਮੇਰੀ ਬੇਨਤੀ ਹੈ ਸੁਣੋ ਸਾਡੇ ਸਾਡੇ ਸਵਾਲ ਦਾ ਜਵਾਬ ਤੁਹਾਡੇ ਸਵਾਲ ਦਾ ਜਵਾਬ ਕਿਹ ਕੀ ਜਵਾਬ ਦਿੱਤਾ ਤੱਕ ਚੋਰੀ ਦਾ ਸਮਾਨ ਦੀ ਗੱਲ ਆ ਟੋਟਲੀ ਗਲਤ ਕਿਸਾਨ ਦੀ ਬੜੀ ਮਿਹਨਤ ਦੇ ਨਾਲ ਜਾ ਕੇ ਟਾਲੀਆਂ ਸੱਤ ਬੰਦੇ ਨੇ ਜਿਹੜਾ ਜਿਹੜਾ ਵੀ ਕੋਈ ਗੁਨਾਹਗਾਰ ਆ ਉਹਨੂੰ ਫੜਿਆ ਜਾਣਾ ਚਾਹੀਦਾ ਫੜਾਂਗੇ ਉਹਦੇ ਵਿੱਚ ਕੋਈ ਕੇ ਗੱਲ ਦੀ ਰਿਆਤ ਨਹੀਂ ਔਰ ਜਿਹੜਾ ਵੀ ਪਰਚਾ ਉੱਤੇ ਬੰਦਾ ਉਹ ਤੇ ਜਰੂਰ ਦੱਸਣਾ ਹੈਗਾ ਭਾਵੇਂ ਪੁਲਿਸ ਵਾਲਾ ਹੋਵੇ ਭਾਵੇਂ ਕੋਈ ਹੋਵੇ ਜਿਹੜਾ ਜਿਹੜਾ ਸਮਾਨ ਚੋਰੀ ਹੋਇਆ ਉਹ ਉਹ ਬਿਲਕੁਲ ਗਲਤ ਕਾਰਨਾ ਸਮਾਜੀ ਤੌਰ ਤੇ ਆਪਣੇ ਘਰੋਲ ਜਾ ਕੇ ਚੀਜ਼ਾਂ ਉੱਥੇ ਬੈਠ ਕੇ ਲੋਕਾਂ ਦੀ ਗੱਲ ਕਰ ਰਹੇ ਸਾਂ ਉਹ ਉਹ ਸਰਕਾਰ ਆ ਰਹੀ ਜੇ ਉਹਦਾ ਸਮਾਨ ਨਹੀਂ ਲੱਭਦਾ ਉਹਦੀ ਜ਼ਿੰਮੇਵਾਰੀ ਕੌਮ ਨੂੰ ਨਹੀਂ ਉਹਦੀ ਜੇਸ ਪਉਦਾ ਜਿਹੜੇ ਉਹਦੀ ਟ੍ਰੇਸ ਨਹੀਂ ਹੁੰਦਾ ਉਹ ਕੋਸ਼ਿਸ਼ ਕਰਾਂਗੇ ਕਿ ਸਰਕਾਰ ਉਹਨੂੰ ਕੰਪਨਸੇਟ ਕਰੇ ਕੋਈ ਗੱਲ ਨਹੀਂ ਐਸੀ ਉਹ ਸਰਕਾਰ ਕਰੂਗੀ ਨਹੀਂ ਹੋਣੀ ਜਿਹੜਾ ਜਿਹੜਾ ਸਮਾਨ ਨਹੀਂ ਮਿਲਦਾ ਕਿਸਾਨ ਜਿਹੜਾ ਸੰਘਰਸ਼ ਲੜਦੀ ਗਲਤ ਸੀ ਜਾਂ ਠੀਕ ਸੀ ਨਹੀਂ ਠੀਕ ਦੇਖੋ ਜੇ ਠੀਕ ਸੀ ਉਹ ਸਾਰੇ ਕਿਸਾਨ ਜੇ ਠੀਕ ਜੇ ਠੀਕ ਹੀ ਹੈ ਤੁਸੀਂ ਕਿਸਾਨ ਦਾ ਸੰਘਰਸ਼ ਬਿਲਕੁਲ ਠੀਕ ਆ ਕਿਸਾਨ ਦੇਖੋ ਕਿਸਾਨ ਸਾਰੇ ਮੁਲਕ ਦਾ ਕੀ ਬਾਹਰਲੇ ਦੇਸ਼ਾਂ ਦਾ ਵੀ પેટ ਭਰਦਾ ਔਰ ਕਿਸਾਨੀ ਦਾ ਹਾਲ ਸਭ ਤੋਂ ਆਰਥਿਕ ਤੌਰ ਤੇ ਕਮਜ਼ੋਰ ਆ ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਮੇਰੀ ਤੀਜੀ ਪੀੜ੍ਹੀ ਕਿਸਾਨੀ ਦੇ ਵਿੱਚ ਆਰ ਦੋ ਦੋ ਪੀੜੀਆਂ ਕਰਜ਼ੇ ਚ ਲੰਘ ਜਾਂਦੀਆਂ ਨੇ ਤੁੰਤੇ ਚਲੋ ਆ ਦੂਜੇ ਬੈਂਕ ਬੋਕ ਆ ਗਏ ਨੇ ਤੇ ਕਿਸੇ ਵਕਤ ਲੈਣ ਮਾਰ ਕੇ ਬੈਂਕ ਨੂੰ ਅਸੀਂ ਮੰਦਰ ਗੁਰਦੁਆਰੇ ਕੋ ਪੁੱਛਦੇ ਸੀਗੇ ਜਾਲੇ ਆ ਤੁਸੀਂ ਤੁਹਾਡੀ ਸੋਚ ਮੁਤਾਬਕ ਤੁਸੀਂ ਅਸੀਂ ਤੁਹਾਡੇ ਨਾਲ ਆ ਔਰ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੋਏਗੀ ਠੋਕ ਕੇ ਗੱਲ ਕਰਾਂਗੇ ਤੁਹਾਡਾ ਵਿਊ ਪੁਆਇੰਟ ਪੂਰਾ ਮਜ਼ਬੂਤ ਹੈ ਤੁਹਾਡੀ ਸਰਕਾਰ ਨੇ ਐਮ ਐਸ ਪੀ ਦੀ ਗਾਰੰਟੀ ਦਿੱਤੀ ਹੋ ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਹੈ ਵੀ ਆਪਾਂ ਪੰਜ ਮਹੀਨੇ ਦੀ ਹੋਣੀ ਦੇਖੋ ਇਹ ਫਸਲਾਂ ਦੀ ਮਤਲਬ ਪੂਰੀ ਦੇਖੋ ਸੈਂਟਰ ਗਵਰਨਰ ਦੇ ਡਿਮੈਨ ਚਾ ਪਰ ਨਹੀਂ ਨਹੀਂ ਤੁਹਾਡਾ ਤੁਹਾਡਾ ਸਾਡਾ ਚੋਣ ਮੈਨੀਫੈਸਟੋ ਦੀ ਵਾਦਾ ਸਾਡਾ ਚੋਣ ਮੈਨੀਫੈਸਟੋ ਦੇ ਵਿੱਚ ਵਾਦਾ ਹੈਗਾ ਕਿ ਨਹੀਂ ਹੈਗਾ ਬਸਤੀ ਹਰ ਫਸਲ ਦੀ ਹੋਣੀ ਚਾਹੀਦੀ ਆ ਉਹਦਾ ਕਾਰਨ ਕੀ ਆ ਜਿਹੜੀ ਹੋਣੀ ਚਾਹੀਦੀ ਸਿਰਫ ਇਹ ਗੱਲ ਤੇ ਹੀ ਆਪਾਂ ਆਪਾਂ ਮੰਡੀ ਤੇ ਜਾਂਦੇ ਆ ਨਾ ਆਪਾਂ ਸਬਜ਼ੀ ਲੈ ਜਾਂਦੇ ਆ ਗੋਭੀ ਲੈ ਜਾਂਦੇ ਆ ਸਾਡੀ ਉਹਦੇ ਤੇ ਪ੍ਰੋਡਕਸ਼ਨ ਆ ਹੀ ਹੁੰਦੀ ਆ ਕੀਮਤ ਮੰਨ ਲਓ 2 ਰੁਪਏ ਕਿਲੋ ਉਹ ਜਿਹੜਾ ਖਰੀਦਦਾਰ ਹੁੰਦਾ ਕਿੰਦਾਈ ਰੁਪਈਆ ਦੇਣਾ ਤੂੰ ਲੈਣਾ ਲੈ ਨਹੀਂ ਲੈਣਾ ਲੈ ਅੱਤੇ ਮੈਂ ਕਹਿੰਦਾ ਵੀ ਸਾਡੀ ਜਿੰਸ ਦਾ ਜਿਹੜਾ ਕੀ ਮਤ ਆ ਉਹ ਖਰੀਦਦਾਰ ਪਾਉਂਦਾ ਵੇਚਣੇ ਨਹੀਂ ਪਾਉਂਦਾ ਇਸ ਲਈ ਐਮਐਸਪੀ ਦਾ ਹੋਣਾ ਬਹੁਤ ਜ਼ਰੂਰੀ ਆ ਤੁਹਾਡਾ ਮਤਲਬ ਇਹ ਆ ਕਿ ਐਮਐਸਪੀ ਹੋਣੀ ਚਾਹੀਦੀ ਆ ਤੇਰੇ ਔਰ ਉਹਦੇ ਉਹਦਾ ਹਿਸਟਰੀ ਤੁਹਾਡਾ ਤੁਹਾਡਾ ਮੋਰਚਾ ਵੀ ਸਹੀ ਸੀ ਤੁਹਾਡਾ ਮੋਰਚਾ ਵੀ ਸਹੀ ਸੀ ਫਿਰ ਭਗਵੰਤ ਮਾਰ ਦੇ ਟਡਪੀੜ ਕਿਉਂ ਹੋ ਗਈ ਉਹਨੇ ਕਿਉਂ ਸਾਨੂੰ ਸਾਨੂੰ ਜਿਹੜਾ ਮਾਰਕੁੱਟ ਕੇ ਉੱਥੋਂ ਕੱਢਿਆ ਰਾਤ ਦੇ ਹਨੇਰੇ ਵਿੱਚ ਕਰ ਲੈਂਦੇ ਆ ਮੁੱਖ ਮੰਤਰੀ ਸਾਹਮਣੇ ਉੱਥੇ ਤਸੱਦਦ ਹੋਇਆ ਉਹ ਉਹ ਉਹਦੇ ਤੇ ਤੁਸੀਂ ਜੋ ਤੁਸੀਂ ਬੋਲਿਆ ਕੋਈ ਤੁਸੀਂ ਤੁਹਾਡਾ ਤੁਹਾਡੀ ਅਸੀਂ ਗੱਲ ਕਰਦੇ ਆ ਵੀ ਇੱਥੇ ਕੁਝ ਬੋਲਿਆ ਤੁਸੀਂ ਨਹੀਂ ਬੋਲੇ ਕੋਈ ਮੇਰੀ ਨਾਲੇ ਜ ਆ ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ ਅੱਜ ਵੀ ਕਿਸਾਨਾਂ ਦੇ ਨਾਲ ਹੈ ਸਾਡਾ ਸਾਡਾ ਮੋਰਚਾ ਸਹੀ ਹੋਏ ਸਾਡਾ ਮੋਰਚਾ ਸਹੀ ਹੋਏ ਇਹ ਤੁਹਾਡੀ ਜ਼ੁਬਾਨੀਆਂ ਵੀ ਮੋਰਚਾ ਸਹੀ ਆ ਤੁਹਾਡੀ ਜ਼ੁਬਾਨੀਆਂ ਵੀ ਮੋਰਚਾ ਸਹੀ ਆ ਸਾਨੂੰ ਭਗੋਂਤ ਨਾਲ ਕੁੱਟ ਕੇ ਕੱਢ ਦੇ ਨਹੀਂ ਨਾ ਕਿਤੇ ਉਹਦੀ ਫੇਰ ਤੋਂ ਸਿੱਟਾ ਕਰੀ ਜਾਂਦੇ ਹੋ ਇਸ਼ੂ ਰਹਿ ਗਏ ਨੇ 13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਸਰਕਾਰ 13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਦੀ ਸਰਕਾਰ ਹਰਿਆਣਾ ਵਿੱਚ ਤੇ ਦਿੱਲੀ ਸੀ ਸਾਨੂੰ ਕਿਸੇ ਨੇ ਨਹੀਂ ਛੇੜਿਆ ਤੁਹਾਡੀ ਸਰਕਾਰ ਇੱਥੇ ਆਈ ਤੇ ਤੁਹਾਡੇ ਸਰਕਾਰ ਨੇ ਸਾਨੂੰ ਵਿਸ਼ਵਾਸਘਾਤ ਕਰਕੇ ਬੀਜੇਪੀ ਦੀ ਗੱਲ ਨਾ ਕਰੋ ਇਹ ਕੀਤਾ ਰਿਹਾ ਨਹੀਂ ਕਿਸੇ ਦੇ ਸਮਰਥਕ ਨਹੀਂ ਕੋਈ ਨਾ ਨਹੀਂ ਸਾਨੂੰ ਉਠਾਇਆ ਜਿਹੜੇ ਕੋਈ ਇਸ਼ੂ ਰਹਿ ਗਏ ਨੇ ਤੁਸੀਂ ਦੱਸੋ ਆਪਾਂ ਉਹਦੀ ਗੱਲ ਕਰਾਂਗੇ ਉੱਪਰ ਬਹਿਤ ਤੁਸੀਂ ਨਾ ਗੱਲ ਨੂੰ ਰਮਕਾ ਕੇ ਕਰਦੇ ਬਹਿਤ ਸਾਹਿਬ ਗੱਲ ਸਿੱਧੀ ਜਵਾਬ ਇੱਕੋ ਆ ਕਿ ਮੋਰਚਾ ਆਮਾਦ ਪਾਰਟੀ ਨੇ ਚੁੱਕਿਆ ਕਿ ਨਹੀਂ ਚੁੱਕਿਆ ਤੁਸੀਂ ਕਹਿੰਦੇ ਹੋ ਪੱਕੇ ਜਿਹੜਾ ਕਿਸਾਨਾਂ ਦੇ ਨਹੀਂ ਇਹ ਕਹਦੇ ਹੋ ਤੇ ਗੱਲ ਮੁੱਕ ਜਾਂਦੀ ਤੁਸੀਂ ਕਹਿੰਦੇ ਨਹੀਂ ਤੁਸੀਂ ਉਹਦਾ ਖੁਦ ਸਰਕਾਰ ਦੇ ਤੁਸੀਂ ਮੋਰਚਾ ਜਿਹੜਾ ਚੁੱਕਿਆ ਉਹ ਗਲਤ ਹੈਗਾ ਨਹੀਂ ਹਾਂ ਮੰਨਦੇ ਹੋ ਤੁਸੀਂ ਸਾਡੀ ਮੰਗ ਇਹ ਮੋਰਚਾ ਸਹੀ ਤੇ ਜਿਹੜਾ ਚੁੱਕਣ ਵਾਲਾ ਉਹ ਗਲਤ ਹੈਗਾ ਉਹ ਮੋਰਚਾ ਸਹੀ ਹੈ ਜੇ ਤੁਹਾਡੇ ਮੂੰਹੋਂ ਸੁਣ ਲੈਣੇ ਨਾ ਇਹ ਨਹੀਂ ਗੱਲ ਤੇ ਸਾਨੂੰ ਯਾਦਦਾ ਵੀ ਵਾਕਈ ਯਾਰ ਇਹ ਕਿਸਾਨਾਂ ਦੇ ਹਮਾਇਤੀ ਹੈ ਜੇ ਤੁਹਾਡੇ ਮੂਹਰੇ ਇਹ ਨਹੀਂ ਗੱਲ ਨਹੀਂ ਕਰਦੀ ਨਹੀਂ ਤਾਂ ਫੇਰ ਹੀ ਸੋਚਦੇ ਜਿਹੜਾ ਅਮਰ ਪਾੜਾ ਉਹਨੇ ਮੰਨ ਲਿਆ ਸੀ ਵੀ ਮੋਰਚਾ ਗਲਤ ਚੁੱਕਿਆ ਪਰ ਤੁਸੀਂ ਨਹੀਂ ਮੰਨ ਰਹੇ ਤੁਸੀਂ ਪੂਰਾ ਹੈ ਜੋ ਜਿਹੜਾ ਭਗਵੰਤ ਮਾਨਾ ਨਹੀਂ ਨਹੀਂ ਮੈਂ ਨਹੀਂ ਕਰ ਰਿਹਾ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਤੁਹਾਡੀਆਂ ਡਬਾਟਾਂ ਸਾਰੀਆਂ ਠੀਕ ਨੇ ਔਰ ਜਿਹੜੀ ਦਿੱਤੋਂ ਦਾ ਕੋਈ ਕਮੀ ਸੀ ਸੋਚਦੇ ਹੋ ਰਹਿ ਗਈ ਆ ਉਹ ਆਵਾਜ਼ ਨੂੰ ਹੋਰ ਬੁਲੰਦ ਕਰ ਦਾਂ ਉਹ ਜੀ ਆਵਾਜ਼ ਨੂੰ ਬੁਲੰਦ ਕਰ ਦਿੱਤੀ ਹੁਣ ਬੁਲੰਦ ਹੋਏਗੀ ਕੋਈ ਗੁੱਟਲਾ ਦੀ ਗੱਲ ਕਿਤਾ ਬੁਲੰਦ ਹੋਗੀ ਤੁਸੀਂ ਹੀ ਤੇ ਤੁਹਾਡੀ ਅੱਜ ਅੱਜ ਦੀ ਗੱਲ ਇਹ ਠੋਕੇ ਮੈਂ ਕਰੂੰਗਾ ਤੁਸੀਂ ਸਰਕਾਰ ਦੇ ਹੱਕ ਦੇ ਪੁੱਤ ਹੋ ਤੁਸੀਂ ਸਾਡੇ ਹੁੰਦਿਆ ਕਰ ਦਿੰਦੇ ਹੋ ਨਾ ਗੱਲ ਤੇ ਅਸੀਂ ਸਮਝਾ ਕਿ ਸ਼ਾਇਦ ਕਰਨਗੇ ਪਰ ਤੁਸੀਂ ਇੱਥੇ ਨਹੀਂ ਕਹਿ ਰਹੇ ਤੁਹਾਡੇ ਜਸਬਾਤਾਂ ਨੂੰ ਕੋਈ ਉਸ ਗੱਲ ਦੀ ਪਰ ਗਈ ਮੈਂ ਗੱਲ ਕਰੂੰਗਾ ਸਭ ਤੁਸੀਂ ਇੱਕ ਗੱਲ ਹੈ ਤੁਸੀਂ ਇਸ ਚੀਜ਼ ਨੂੰ ਮੰਨੋ ਜਾਂ ਨਾ ਮੰਨੋ ਵੇਖੋ ਲੋ ਗੱਲਾਂ ਆ ਸਾਡਾ ਮੋਰਚਾ ਸਹੀ ਸੀਗਾ ਉਹ ਮੈਂ ਤਾਂ ਕਹੀ ਗਿਆ ਸਾਡਾ ਸਾਡਾ ਚੁੱਕਿਆ ਜੇ ਮੋਰਚਾ ਸਹੀ ਹੀ ਤੇ ਚੁੱਕਣਾ ਗਲਤੀ ਚੁੱਕਣਾ ਗਲਤ ਸੀਗਾ ਜੇ ਮੋਰਚਾ ਗਲਤੀ ਸੀ ਤਾਂ ਫਿਰ ਤੁਸੀਂ ਵੀ ਠੀਕ ਆ ਆਪਣੇ ਦਾ ਵੀ ਚੁੱਕ ਦਿੱਤਾ ਦਿਓ ਕੋਈ ਨਹੀਂ ਕਿਸੇ ਹਾਲਾਤਾਂ ਚ ਹੋਇਆ ਪਰ ਕੋਈ ਜਿੱਥੋਂ ਤੱਕ ਕੰਟੀ ਕਲਾ ਪੂਰੀ ਵਾਅਦਤ ਤੁਹਾਨੂੰ ਉਹਦੀ ਮਾਫੀ ਮੰਗਣੀ ਚਾਹੀਦੀ ਹੈ ਜਿਹੜਾ ਮੋਰਚਾ ਚੁੱਕਿਆ ਤੇ ਭਗਵਾਨਤ ਮਾਨ ਸਰਕਾਰ ਨੂੰ ਕਚਾਨਾ ਮੌਜੂਦ ਰਹੇਗਾ ਜਿੰਦਾਬਾਦ ਜਿੰਦਾਬਾਦ ਜੀਚਰ ਆਮੀ ਸਰਕਾਰ ਮੁਰਦਾਬਾਦ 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 सामान चुकण वारा मुरदाबाद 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 सैना मज़दूरा मज़दूर जिंदादाद